हाय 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 बाबा साहब डॉक्टर भीमराव अम्बेडकर जी हमारे रहे रहे मैदान के नाम में मैदान में कोट हमारा राज तुम्हारा नहीं चलेगा नहीं ਪਪਲ ਜਰਾ ਜੰਮ ਜਰਾ ਜਿਸ ਮੇਰਾ ਗਰਿਆ ਦੇ ਵਿੱਚ 26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਹੋਈ ਘਟਨਾ ਦੇ ਵਿਰੋਧ ਵਿੱਚ ਬਹੁਜਨ ਸਮਾਜ ਪਾਰਟੀ ਅਤੇ ਅੰਬੇਦਕਰ ਸੈਨਾ ਆਫ ਇੰਡੀਆ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਜ਼ ਪ੍ਰਦਰਸ਼ਨ ਕਰਦੇ ਹੋਏ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੁਕਿਆ ਗਿਆ ਇਸ ਸੰਬੰਧੀ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਦੋਸ਼ੀ ਦੇ ਉੱਪਰ ਐਨਐਸਏ ਦੀ ਧਾਰਾ ਲਗਾਈ ਜਾਵੇ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੇਕਰ ਅਜਹ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਬੰਦ ਕਰਕੇ ਪ੍ਰਦਰਸ਼ਨ ਕੀਤਾ ਜਾਵੇਗਾ। ਕਰਾਇਆ ਵਿਖੇ ਅੰਬੇਡਕਰ ਜਥੇਬੰਦੀਆ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਅੰਮ੍ਰਿਤਸਰ ਦੀ ਘਟਨਾ ਘਟੀਆ ਉਹਦੇ ਵਿਰੋਧ ਵਿੱਚ ਅੱਜ ਤੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅੱਜ ਅਸੀਂ ਇਸ ਗਲਤੀ ਨੂੰ ਨਿੰਦਾ ਕਰਦੇ ਹਾਂ ਕਿ ਜੇ ਜਿਹੜਾ ਵੀ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦਾ ਅਪਮਾਨ ਹੋਇਆ ਉਹ ਸਰਕਾਰਾਂ ਦੀ ਸ਼ਹਿਤ ਹੀ ਹੋਇਆ। ਇਹਨਾਂ ਨੇ ਉਸ ਗੱਲ ਨੂੰ ਅੱਗੇ ਲਿਆਂਦਾ ਪੌੜੀ ਲਾ ਕੇ ਦਿੱਤੀ ਆ ਜੋ ਵੀ ਸਰਕਾਰ ਦੇ ਪਿੱਛੇ ਛੇ ਆ ਇਹਦੀ ਅਸਲੀਅਤ ਸਾਹਮਣੇ ਆਉਣੀ ਚਾਹੀਦੀ ਆ ਇਸ ਦੇ ਦੋਸ਼ੀ ਜਿਹੜੇ ਆ ਪੰਜਾਬ ਸਰਕਾਰ ਆ ਪੁਲਿਸ ਪ੍ਰਸ਼ਾਸਨ ਆ ਅਸੀਂ ਅੱਜ ਪੂਰੇ ਪੰਜਾਬ ਵਿੱਚ ਅੱਜ ਗਰਾਂਵਾਂ ਦੇ ਵਿੱਚ ਇਸ ਗੱਲ ਦਾ ਵਿਰੋਧ ਕਰਦੇ ਆ ਕਿ ਦੋਸ਼ੀ ਨੂੰ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਉੱਤੇ ਐਨਐਸਏ ਲਾ ਕੇ ਉਹਨੂੰ ਕਾਨੂੰਨ ਦੇ ਸਕੰਜੇ ਵਿੱਚ ਲਿਆਂਦਾ ਜਾਵੇ ਸਾਰੇ ਅਸੀਂ ਆਦਤ ਤੱਕ ਹੀ ਟੱਕੇ ਬੈਠਾਂਗੇ ਨਹੀਂ ਤਾਂ ਅਸੀਂ ਸੜਕਾਂ ਤੇ ਆਵਾਂਗੇ ਔਰ ਇਸੇ ਤਰ੍ਹਾਂ ਬਰੋ ਚੱਲਦਾ ਰਹੇਗਾ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਅੱਜ ਅਗਰਾਂ ਦੇ ਵਿੱਚ ਮੋਜਨ ਸਮਾਜ ਪਾਰਟੀ ਅੰਬੈਡਕਰਸ ਆਫ ਇੰਡੀਆ ਔਰ ਵੀ ਇਨਸਾਫ ਪਸੰਦ ਲੋਕ ਇੱਥੇ ਅਗਰਾਂ ਦੇ ਵਿੱਚ ਖਤਰ ਹੋਏ ਆ ਜਿਹੜਾ ਅਪਮਾਨ ਅਮਰਤਸਰ ਦੇ ਵਿੱਚ ਬਾਬਾ ਸਾਹਿਬ ਜੀ ਦਾ ਹੋਇਆ ਆ ਘੋਰ ਨਿੰਦਾਯੋਗ ਆ ਜਿਹੜਾ ਮੰਨ ਲਓ ਨਹੀਂ ਸਹਿਣ ਸਕਦੇ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਨਾਨੇ ਤਾਂ ਪੰਜਾਬ ਸਰਕਾਰ ਦਾ ਭਗਵੰਤ ਮਾਨ ਦਾ ਪਤਲਾ ਫੂਕ ਰਹੇ ਆ ਦੂਜਾ ਅਸੀਂ ਅੱਜ ਇਥੋਂ ਇਸ ਮਾਧਿਅਮ ਤੋਂ ਇਹ ਅਪੀਲ ਕਰਦੇ ਆ ਵੀ ਔਨ ਆਲੇ ਸਮੇਂ ਦੇ ਵਿੱਚ ਜੇਕਰ ਦੋਸ਼ੀ ਦੇ ਉੱਤੇ ਐਨਐਸਏ ਨਹੀਂ ਲਗਾਈ ਜਾਂਦੀ ਜਿਹੜੇ ਐਨਐਸਏ ਨਹੀਂ ਲਗਾਈ ਜਾਂਦੀ ਜਿਹੜੇ ਮਲ ਪੰਜਾਬ ਦੇ ਵਿੱਚ ਪੂਰੇ ਸੂਬੇ ਦੇ ਵਿੱਚ 1 ਫੁੱਟ ਪੌਂਡ ਦਾ ਕੰਮ ਕਰਦੇ ਆ ਇੱਕ ਦੰਗੇ ਪ੍ਰਸ਼ਾਸਨ ਦਾ ਕੰਮ ਕਰਦੇ ਆ ਜੇਕਰ ਉਹਤੇ ਐਨਐਸਐ ਨਹੀਂ ਲਾਈ ਜਾਂਦੀ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਪੰਜਾਬ ਤੇ ਅਸੀਂ ਗ੍ਰਾਹ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬੰਦ ਕਰਾਂਗੇ